ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਨਹੀਂ, ਚੈੱਕ ਕਰਕੇ ਆਉਣਾ ਉਹਨੇ ਕੈਮਰਾ।
ਉਹਦੇ ਕੈਮਰਾ ਪਰੇ ਨੂੰ ਘੁਮਾ ਕੇ ਆਉਂਦਾ ਤਾਂ।
ਉਹ ਵੀ ਸਰਦੀ ਆ ਉਹਨੇ ਬੰਦ
ਉਹ ਬੰਦ ਕਰਤਾ।
ਉਹ ਉਹਨੇ ਚੱਕਤਾ ਤਾਂ ਨੂੰ।
ਲਾਈਟ ਕਰਤੀ ਉਹਨੂੰ, ਇੱਧਰਲੇ ਦਾ ਨਹੀਂ ਪਤਾ। ਕਹਿੰਦਾ ਖੁੱਲਦੀ ਆ ਪਹਿਲਾਂ ਤਾਂ ਦੇਖਦਾ ਵੀ। ਅਸਲ ਵਿੱਚ ਨਾ ਦੋ ਸੰਗਲੀਆਂ ਵੀ ਲਾਈਆਂ ਹੁਣ ਥੱਲੇ ਹਨਾ ਇਹਨੂੰ।
ਨਹੀਂ, ਨਟ ਆਪਾਂ ਨੂੰ ਸੂਤ ਦਾ ਲੱਗਿਆ।
ਉਹ ਕਸਿਆ ਹੀ ਨਹੀਂ ਇਹਨਾਂ ਨੇ।
ਕਸਿਆ ਨਹੀਂ ਇਹਨਾਂ ਨੇ।
ਹੂੰ, ਉਹ ਉਦੋਂ ਲਾਇਆ ਸੀ ਜਦੋਂ ਪਿਛਲੀ ਵਾਰੀ ਚੋਰੀ ਹੋਈ ਸੀ।
ਹੂੰ
ਹੂੰ, ਬਸ ਮੁੜ ਕੇ ਅਗਲਾ ਕਹਿੰਦਾ ਕਾਹਨੂੰ ਕਸਣਾ, ਉਹ ਚੱਕ ਕੇ ਗੋਲਕ ਯਾਰ ਪੱਖੇ ਥੱਲੇ ਕਰਨ ਦੇ ਮਾਰਿਆ ਨਹੀਂ ਨਹੀਂ ਕਸਿਆ ਇਹਨਾਂ ਨੇ।
ਹੂੰ
ਨਟ ਕਸਿਆ ਹੁੰਦਾ ਫੇਰ ਨਹੀਂ ਸੀ ਹੋਣਾ।
ਉਹ ਪੂਰੀ ਤਸੱਲੀ ਨਾਲ ਕੰਮ ਕਰਦੇ ਆ ਹਨਾ।
ਬਹੁਤ ਬੰਦੇ ਦਾ ਆਪਦਾ ਸੈੱਟ ਕੀਤਾ ਹੁੰਦਾ।
ਉਹ ਬੂਟ ਬਾਟ ਉਵੇਂ ਪਾਈ ਫਿਰਦਾ ਤੇ।
ਦੇਖ ਲਾ, ਉਹਨਾਂ ਨੂੰ ਕੋਈ ਬੂਟ ਬਾਟ ਨਹੀਂ।
ਬਸ।